ਆਸਨਸੋਲ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਿੱਖ ਵੈਲਫੇਅਰ ਸੁਸਾਇਟੀ ਖਾਲਸਾ ਸਿੱਖ ਸੰਗਤ ਗੋਬਿੰਦ ਨਗਰ ਦੇ ਸਹਿਯੋਗ ਦੇ ਨਾਲ ਤੀਸਰਾ ਅੰਮ੍ਰਿਤ ਸੰਚਾਰ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਗੋਬਿੰਦ ਨਗਰ ਗੁਰਦੁਆਰਾ ਵਿਖੇ। ਅਤੇ ਇਹ ਜੋ ਕਾਰਜਕ੍ਰਮ ਹੈ ਅੰਮ੍ਰਿਤ ਸੰਚਾਰ ਦਾ, ਇਸ ਵਿੱਚ ਚਾਲੀ ਲਗਭਗ ਚਾਲੀ ਪ੍ਰਾਣੀਆਂ ਨੇ ਅੰਮ੍ਰਿਤ ਸ- ਪਾਨ ਕੀਤਾ ਅਤੇ ਗੁਰੂ ਵਾਲੇ ਬਣੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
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 ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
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 ਇਸ ਮੌਕੇ ਤੇ ਬੰਗਾਲ ਸੂਬੇ ਦੇ ਕਾਨੂੰਨ ਮੰਤਰੀ ਮਲय ਘਟਕ ਵੀ ਗੋਬਿੰਦ ਨਗਰ ਗੁਰਦੁਆਰਾ ਵਿਖੇ ਪਹੁੰਚੇ, ਜਿੱਥੇ ਅੰਮ੍ਰਿਤ ਸੰਚਾਰ ਦਾ ਕਾਰਜਕ੍ਰਮ ਕੀਤਾ ਜਾ ਰਿਹਾ ਸੀ ਅਤੇ ਚਾਰ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਜੋ ਜਨਮ ਸ਼ਤਾਬਦੀ ਹੈ, ਇਸ ਕਾਰਜਕ੍ਰਮ ਵਿੱਚ ਮਲय ਘਟਕ ਪਹੁੰਚੇ ਅਤੇ ਆਸਨਸੋਲ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ, ਸਿੱਖ ਵੈਲਫੇਅਰ ਸੁਸਾਇਟੀ, ਖਾਲਸਾ ਸਿੱਖ ਸੰਗਤ ਵੱਲੋਂ ਕਾਨੂੰਨ ਮੰਤਰੀ ਮਲय ਘਟਕ ਨੂੰ ਸਨਮਾਨਿਤ ਕੀਤਾ ਗਿਆ।
ਅੰਮ੍ਰਿਤ ਪੀਵੈ ਸੋਏ ਜੀ ਇਹ ਹਰ ਦੇਹ ਸਿਵਾ ਵਰ ਮੋਹੇ, ਦੇਹ ਸਿਵਾ ਵਰ ਮਾਹੇ। ਲੜੋ ਨਾ ਡਰੋ, ਅਰ ਸੋ ਜਗ ਜਾਏ ਲੜੋ। ਹਮਾਰੇ ਵਿੱਚ
ਸਤਿ ਸ੍ਰੀ ਅਕਾਲ।
ਗੁਰੂ ਕਿਰਪਾ ਕਰਨ ਉਹਨਾਂ ਬੱਚਿਆਂ ਨੂੰ, ਉਹਨਾਂ ਵੀਰਾਂ ਨੂੰ, ਸਾਡਿਆਂ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ ਦੀ ਮਹਾਨ ਚੜ੍ਹਦੀ ਕਲਾ ਨੂੰ ਉਜਾਗਰ ਕਰਨਾ। ਸੋ ਆਓ ਪਿਆਰ ਦੇ ਨਾਲ ਅੰਮ੍ਰਿਤ ਦਾ ਜੋ ਹੈ ਉਸ ਦੇ ਨਾਲ ਜੀਵਨ ਵਿੱਚ ਕੀ ਤਬਦੀਲੀ ਆਉਂਦੀਆਂ ਹਨ, ਪਿਆਰ ਨਾਲ ਇਹ ਪੰਕਤੀਆਂ ਨੂੰ ਸਰਵਣ ਕਰੋ ਸੁਖਮਨੀ ਸਾਹਿਬ ਜੀ ਦੇ ਮਹਾਨ ਰੱਬੀ ਬਾਣੀ ਵਿੱਚੋਂ। ਸੁਖਮਨੀ ਸੁਖ।
ਸਤਿ ਸ੍ਰੀ ਅਕਾਲ। ਸਿੰਘ ਉਖੜਾ ਔਰ ਰਣਜੀਤ ਸਿੰਘ ਦ- ਬੋਲੇ ਸੋ ਨਿਹਾਲ। ਬਿੱਲੂ ਸਿੰਘ, ਟਿੰਕੂ ਸਿੰਘ ਔਰ ਬੰਟੀ ਸਿੰਘ, ਆਪ ਵੀ ਆ ਜਾਓ। ਬੋਲੇ ਸੋ ਨਿਹਾਲ।
गुरु तेग बहादुर जी के जन्मदिन है, नाइन्थ गुरु, हाँ जी, नाइन्थ guru teg Bahadur ji के जन्मदिन है और आप लोग इसको यहाँ जो मना रहे हैं तो उसमें हम उपस्थित होकर सच में हमको भी अच्छा लगा। कभी भी कोई प्रोग्राम होता है, खास करके सिख धर्म का, तो हम एकदम हंड्रेड परसेंट वहाँ पर पहुँचने का कोशिश करता है, पहुँचता भी है। तो आप लोग अच्छे से मनाइए। तेग बहादुर जी का जो त्याग है ये तो आज पूरा देश का सभी जानते हैं। और अभी अभी जो गुरु तेग बहादुर जी के बारे में बता रहे थे कि दोनों प्रीस्ट उनका पास पहुंचे थे हिंदू धर्म को बरकरार रखने के लिए, बचा के रखने के लिए। तो उनका जो त्याग, चलिए हम लोग उसको दिल से मेरा प्रणाम। आप लोग भी अच्छा से इस प्रोग्राम को मनाइए। हम असली में एक जगह जाना भी है, थोड़ा लेट हो गया।
ਰੂਪ ਦੇ ਵਿੱਚ ਆ ਕੇ ਗੁਰੂ ਵਾਲੇ ਬਣ ਸਕੀਏ, ਸਾਡਾ ਮਕਸਦ ਇਹੀ ਆ। ਬਾਕੀ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਾਰਿਆਂ ਦਾ ਸਹਿਯੋਗ ਗੁਰਮਤਿ ਲਹਿਰ ਆਰਗੇਨਾਈਜੇਸ਼ਨ ਨੂੰ ਮਿਲ ਰਿਹਾ ਹੈ। ਤੇ ਖਾਸ ਕਰਕੇ ਮੈਂ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਸਿੱਖ ਵੈਲਫੇਅਰ ਸੁਸਾਇਟੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਕਿ ਇਹਨਾਂ ਨੇ ਸਾਰੇ ਪਾਸੋਂ ਸਾਨੂੰ ਸਹਿਯੋਗ ਦਿੱਤਾ ਵਾ। ਸੋ ਹੱਥ ਜੋੜ ਕੇ ਬੇਨਤੀ ਹੈ, ਇਸ ਤਰ੍ਹਾਂ ਦੇ ਫਾਰਮ ਸਭ ਜਗ੍ਹਾ ਇੱਥੇ ਮਿਲ ਰਹੇ ਆ, ਤੁਸੀਂ ਸਾਰਿਆਂ ਨੇ ਇਸ ਤਰ੍ਹਾਂ ਦੇ ਫਾਰਮ ਲੈ ਕੇ ਸਾਨੂੰ ਜਮ੍ਹਾਂ ਕਰਕੇ ਦੇ ਦੇਣੇ ਆ, ਤਾਂ ਕਿ ਅਸੀਂ ਇਸ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਅਸੀਂ ਵਧੀਆ ਢੰਗ ਨਾਲ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਧੰਨਵਾਦੀ ਹਾਂ ਸਰਦਾਰ ਪ੍ਰਤਾਪ ਸਿੰਘ ਜੀ, ਔਰ ਖਾਸ ਕਰਕੇ ਅਹ, ਅਸੀਂ ਜਦੋਂ ਵੀ ਕੋਈ ਪ੍ਰੋਗਰਾਮ ਉਲੀਕਦੇ ਹਾਂ ਤੇ ਇਹ ਨੌਜਵਾਨ ਵੀਰਾਂ ਦਾ ਸਾਨੂੰ ਹਮੇਸ਼ਾ ਹੀ ਸਹਿਯੋਗ ਮਿਲਿਆ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਅੰਮ੍ਰਿਤ ਅਬਲਾਖੀ ਜਿਹੜੇ ਹਨ ਉਹ ਪਹੁੰਚ ਰਹੇ ਹਨ ਤੇ ਜਦੋਂ ਵੀ ਉਹ ਅੰਦਰ ਆਣਗੇ।
amrit sanchaar ਕਰਨ ਤੋਂ ਉਪਰੰਤ punj piyare ਅਤੇ ਅੰਮ੍ਰਿਤ ਜਿਨ੍ਹਾਂ ਨੇ ਛਕਿਆ, ਉਹਨਾਂ ਵਾਸਤੇ ਗੁਰਬਾਣੀ ਕੀਰਤਨ ਦੇ ਮਾਧਿਅਮ ਦੇ ਨਾਲ ਗਿਆਨੀ ਪ੍ਰਭੂਜੋਤ ਸਿੰਘ ਹੋਣਾ ਨੇ ਗੁਰਬਾਣੀ ਦੇ ਰਾਹੀਂ ਉਹਨਾਂ ਦਾ ਗਾਇਨ ਕਰਕੇ ਸਵਾਗਤ ਕੀਤਾ।
ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਮੁਨ ਜਨ ਅੰਮ੍ਰਿਤ ਭੋਜਦੇ, ਸੁਰ ਹਰ ਗੁਣ ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਸਾਰੇ ਬੋਲੋ। ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ। ਅੰਮ੍ਰਿਤ ਗੁਰ ਕਿਰਪਾ ਕੀਨੀ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ। ਲਬ ਲੋਭ ਅਹੰਕਾਰ ਚੁਕਾ, ਲਬ ਲੋਭ ਅਹੰਕਾਰ ਚੁਕਾ। ਸਤਿਗੁਰ ਭਲਾ ਪਾਇਆ, ਸਤਿਗੁਰ ਭਲਾ ਪਾਇਆ। ਜੀ ਜੰਤ ਸਭ ਤੁਧ ਉਪਾਏ, ਜੰਤ ਸਭ ਤੁਧ ਉਪਾਏ। ਇਕ ਵੇਖ ਪਰਸਨ ਆਇਆ, ਇਕ ਵੇਖ ਪਰਸਨ ਆਇਆ, ਇਕ ਵੇਖ ਪਰਸਨ ਆਇਆ, ਇਕ ਵੇਖ ਪਰਸਨ ਆਇਆ। ਕਹਿ ਨਾਨਕ ਜਿਸ ਨੂੰ ਆਪ ਤੁਠਾ, ਕਹਿ ਨਾਨਕ ਜਿਸ ਨੂੰ ਆਪ ਤੁਠਾ। ਤਿਨ ਅੰਮ੍ਰਿਤ ਗੁਰ ਤੇ ਪਾਇਆ, ਤਿਨ ਅੰਮ੍ਰਿਤ ਗੁਰ ਤੇ ਪਾਇਆ। ਤਿਨ ਅੰਮ੍ਰਿਤ ਗੁਰ ਤੇ ਪਾਇਆ, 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 ਤਿਨ ਅੰਮ੍ਰਿਤ ਗੁਰ ਤੇ ਪਾਇਆ। ਸੋ ਅੰਮ੍ਰਿਤ ਗੁਰ ਤੇ ਪਾਇਆ, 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 ਸੋ ਅੰਮ੍ਰਿਤ ਗੁਰ ਤੇ ਪਾਇਆ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਹਜ਼ੂਰੀ ਅੰਦਰ punj piyare ਸਾਹਿਬਾਨ ਅਤੇ ਜਿਹੜੇ ਅੰਮ੍ਰਿਤ ਅਭਿਲਾਖੀ ਅੱਜ ਤੋਂ ਨਵਾਂ ਜਨਮ ਲੈ ਕੇ ਤੇ ਅੰਮ੍ਰਿਤ ਛਕ ਕੇ ਗੁਰੂ ਘਰ ਵਿੱਚ ਪਹੁੰਚੇ ਹਨ, ਸਾਰਿਆਂ ਦਾ ਹੀ ਸੈਂਟਰ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਇੱਥੋਂ ਦੀ ਖਾਲਸਾ ਸਿੱਖ ਸੰਗਤ, ਇਹਨਾਂ ਸਾਰਿਆਂ ਤਰਫੋਂ ਹੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ। ਆਪ ਜਿੰਨੇ ਵੀ ਕਦਮ ਚੱਲ ਕਰਕੇ ਇਸ ਗੋਬਿੰਦ ਨਗਰ ਦੀ ਧਰਤੀ ਵਿੱਚ ਆ ਕੇ ਅੰਮ੍ਰਿਤ ਅਭਿਲਾਖੀ ਬਣੇ ਹੋ, ਆਪ ਸਾਰਿਆਂ ਦਾ ਵੀ ਇਹ ਸ਼ੁਕਰਾਨਾ ਵੀ ਹੈ ਅਤੇ ਉਸ ਗੁਰੂ ਦੇ ਲੜ ਲੱਗੇ ਹੋ ਜਿਨ੍ਹਾਂ ਨੇ ਨਵਾਂ ਜਨਮ ਦੇ ਕੇ ਔਰ ਆਪ ਸਾਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਫਿਰ ਪੰਜਾਂ ਪਿਆਰਿਆਂ ਪਾਸ ਆਪ ਵੀ ਕਿਹਾ ਸੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ, ਮੈਨੂੰ ਵੀ ਦਾਤ ਬਖਸ਼ੋ।
ਥੋੜ੍ਹੀ ਜਿਹੀ ਲਾ ਕੇ ਫਿਰ ਬੰਦ ਕਰ ਦਿਓ।
ਤੇ ਮੈਂ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ, ਕਿਉਂਕਿ ਕਾਫੀ ਸਮੇਂ ਹੋ ਗਿਆ ਹੈ, ਤੇ ਸਭ ਤੋਂ ਪਹਿਲੇ ਮੈਂ ਆਪਣੇ ਜਿੰਨੇ ਸੈਂਟਰਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹਨ ਤੇ ਜਿੰਨੇ ਗੁਰਦੁਆਰੇ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੈਕਟਰੀ ਆਏ ਹੋਏ ਹਨ, ਮੈਂ ਸਾਰਿਆਂ ਪਾਸ ਬੇਨਤੀ ਕਰਾਂਗਾ ਕਿ ਸਾਰੇ ਇੱਧਰ ਆ ਕੇ, ਕਿਉਂਕਿ ਆਪਾਂ ਸਭ ਤੋਂ ਪਹਿਲੇ ਆਪਣੇ punj piyare ਜਿਹੜੇ ਸਾਹਿਬਾਨ ਹਨ ਉਹਨਾਂ ਦਾ ਸਵਾਗਤ ਕਰਨਾ ਹੈ ਤੇ ਉਹ ਤੋਂ ਬਾਅਦ ਜਿੰਨੇ ਵੀ ਜਿਨ੍ਹਾਂ ਨੇ ਵੀ ਅੰਮ੍ਰਿਤ ਛਕਿਆ ਹੈ, ਉਹਨਾਂ ਸਾਰਿਆਂ ਦਾ ਵੀ ਆਪਾਂ ਸਨਮਾਨ ਕਰਨਾ ਹੈ। ਮੈਂ ਸਰਜੀਤ ਸਿੰਘ ਮੱਕੜ ਉਹਨਾਂ ਪਾਸ ਵੀ ਬੇਨਤੀ ਕਰਾਂਗਾ ਕਿ ਉਹ ਜਿੱਥੇ ਵੀ ਹੋਣ ਉਹ ਵੀ ਅੰਦਰ ਆ ਜਾਣ। ਸਰਦਾਰ ਜਗਦੀਸ਼ ਸਿੰਘ ਜੀ, ਸਰਦਾਰ ਗੁਰਨਾਮ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਦੁਬਰਾਜਪੁਰ ਤੇ ਹੋਰ ਵੀ ਓਖਲੇ ਤੋਂ ਸਤਪਾਲ ਸਿੰਘ ਜੀ, ਜਿੰਨੇ ਵੀ ਵੀਰ ਹਨ, ਉਹਨਾਂ ਪਾਸ ਮੈਂ ਬੇਨਤੀ ਕਰਾਂਗਾ ਕਿ ਉਹ ਸਾਰੇ ਹੀ ਵੀਰ, ਹੋਰ ਮੇਰੇ ਵੀਰ ਜਿਹੜੇ ਡਨਲਪ ਤੋਂ ਆਏ ਹਨ, ਉੱਥੋਂ ਦੇ ਵੀ ਪ੍ਰਬੰਧਕ ਸੱਜਣ, ਉਹਨਾਂ ਪਾਸ ਵੀ ਮੈਂ ਬੇਨਤੀ ਕਰਾਂਗਾ ਕਿ ਉਹ ਵੀ ਇੱਧਰ ਆ ਜਾਣ। ਤੇ ਸਭ ਤੋਂ ਪਹਿਲੇ ਆਪਾਂ punj piyare ਸਾਹਿਬਾਨ ਅਤੇ ਉਹਨਾਂ ਦੇ ਨਾਲ ਜਿਹੜੇ ਸਿੱਖ ਸੀ, ਉਹਨਾਂ ਵੀਰਾਂ ਦਾ ਵੀ ਆਪਾਂ ਪਹਿਲੇ ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰੀਏ ਤੇ ਉਸ ਤੋਂ ਬਾਅਦ ਜਿੰਨੇ ਅੰਮ੍ਰਿਤ ਅਭਿਲਾਖੀ ਹਨ, ਉਹਨਾਂ ਸਾਰਿਆਂ ਨੂੰ ਵੀ ਆਪਾਂ ਸਨਮਾਨ ਕਰਨਾ ਹੈ। ਤੇ।